ਕੀ ਨਾਮ ਮਤਰੀ ਦਾ ਸੋਮਨ ਰਾਣੀ ਅੱਛਾ ਤੁਸੀਂ ਇੱਥੇ ਚਤ ਗੁਰਾਣੀ ਬਸਤੀ ਦੇ ਵਸਾਸੀ ਹੋ ਕੀ ਇਹਨਾਂ ਨੂੰ ਚੁੱਝ ਰਹੇ ਹੋ ਅਸੀਂ ਸ਼ਿਵਰੇਜ ਦੇ ਪਾਣੀ ਤੋਂ ਬਹੁਤ ਦੁਖੀ ਹਾਂ ਬਹੁਤ ਗੰਦਾ ਪਾਣੀ ਹੈਗਾ ਬੱਚੇ ਲੰਘ ਕੇ ਜਾਂਦੇ ਹੈਗੇ ਨੇ ਬਿਮਾਰੀਆਂ ਫੈਲਣ ਦਾ ਡਰ ਹੈਗਾ ਵੀ ਸਾਡੀ ਇਹ ਸਮੱਸਿਆ ਹੱਲ ਨਹੀਂ ਹੋ ਰਹੀ ਕਿਸੇ ਤਰੀਕੇ ਨਾਲ ਵੀ ਸਾਡੀ ਇਹ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੈ ਜਿਸ ਤਰ੍ਹਾਂ ਮਰਜ਼ੀ ਕਰਨ ਸਾਡੀ ਮਿਲੇ ਨਹੀਂ ਅਸੀਂ ਬਹੁਤ ਮਿਲੇ ਆ ਬਹੁਤ ਵਾਰੀ ਉਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਸਾਡੀ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਮਹੱਲੇ ਦਾ ਕੁਝ ਨਾ ਕੁਝ ਕੀਤਾ ਜਾਵੇ ਵੀ ਹੱਲ ਹੋਣਾ ਚਾਹੀਦਾ ਇਸ ਸਮੱਸਿਆ ਦਾ ਸੀਵਰੇਜ ਦੇ ਪਾਣੀ ਦਾ ਸੀਵਰੇਜ ਖੁੱਲਣੇ ਚਾਹੀਦੇ ਨੇ ਸਾਡੀ ਇਹੀ ਬੇਨਤੀ ਹੈ ਸਰ ਜਨਸਾਨ ਨੇ ਧਰਨੇ ਲਾ ਲਾ ਦੇਖ ਲੈ ਕੀ ਨਾਮ ਤੁਹਾਡਾ ਜੀ ਸੋਨੂ ਕੁਮਾਰ ਜੀ ਅੱਛਾ ਜੇ ਸੀਵਰੇਜ ਜੂਜ ਰਿਓ ਪਾਣੀ ਤੋਂ ਕਿੰਨੇ ਚਿਰ ਤੋਂ ਜੂਜ ਰਿਓ ਕੀ ਸਮੱਸਿਆ ਆ ਗਈ ਤੁਹਾਨੂੰ ਸਾਨੂੰ ਇਹ ਸਮੱਸਿਆ ਆ ਰਹੀ ਹੈ ਕਿ ਪਿਛਲੇ ਲਗਭਗ 228 ਮਹੀਨਿਆਂ ਤੋਂ ਸਾਡੀ ਗਲੀ ਦਾ ਬਹੁਤ ਬੁਰਾ ਹਾਲ ਹੈ 메ਨ ਕੋਰਟਲੀ ਰੋਡ ਸੜਕ ਬਣਨ ਦੇ ਬਾਵਜੂਦ ਸਾਡੀ ਜੋ ਗਲੀ ਹੈ ਇਹ ਨੀਵੇਂ ਪੱਧਰ ਤੇ ਹੋ ਗਏ ਜਿਹੜਾ ਸੀਵਰੇਜ ਹੈ ਸੀਵਰੇਜ ਬਿਲਕੁਲ ਹੀ ਬਲੌਕ ਹੋਇਆ ਪਿਆਗਾ ਔਰ ਛੋਟੇ ਛੋਟੇ ਬੱਚੇ ਸਕੂਲ ਜਾਂਦੇ ਨੇ ਟਿਊਸ਼ਨ ਜਾਂਦੇ ਨੇ ਸ਼ਾਮ ਨੂੰ ਜਾਂਦੇ ਨੇ ਰਾਤ ਨੂੰ ਹਨੇਰੇ ਜਾਂਦੇ ਨੇ ਕਿ ਉਹਨਾਂ ਦੇ ਜਦੋਂ ਗਲੀ ਦੇ ਵਿੱਚ ਆਉਂਦੇ ਨੇ 1-1 ਫੁੱਟ ਪਾਣੀ ਗਲੀ ਦੇ ਵਿੱਚ ਮੌਜੂਦ ਹੈ ਇਸ ਟਾਈਮ ਵੀ ਇਸੀ ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਆ ਪਰ ਸਾਡੇ ਮੁਹੱਲੇ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਔਰ ਅਸੀਂ ਪ੍ਰਸ਼ਾਸਨ ਨੂੰ ਫਿਰ ਵੀ ਦੁਬਾਰਾ ਬੇਨਤੀ ਕਰਦੇ ਆ ਤੁਹਾਡੇ ਮੱਦੇਨਜ਼ਰ ਅਸੀਂ ਕਿ ਸਾਡੇ ਗੁਰੂ ਨਾਨਕ ਨਗਰ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਕਿ ਇੱਥੋਂ ਜੋ ਛੋਟੇ-ਛੋਟੇ ਬੱਚੇ ਸਕੂਲ ਜਾਂਦੇ ਨੇ ਉਹ ਬਜ਼ੁਰਗ ਜਾਂਦੇ ਨੇ ਗਲੀ ਦੇ ਵਿੱਚੋਂ ਜਾਂਦੇ ਨੇ ਪਾਣੀ ਦੇ ਵਿੱਚੋਂ ਦੀ ਹੋ ਕੇ ਜਾਣਾ ਪੈਂਦਾ ਉਹਨਾਂ ਨੂੰ ਔਰ ਬਿਮਾਰੀਆਂ ਤੇ ਭਿਆਨਕ ਬਿਮਾਰੀਆਂ ਵੀ ਬਹੁਤ ਲੱਗ ਚੁੱਕੀਆਂ ਨੇ ਬੱਚਿਆਂ ਨੂੰ ਕਿ ਇਸ ਕਰਕੇ ਅਸੀਂ ਫਿਰ ਬੇਨਤੀ ਕਰਦੇ ਹਾਂ ਕਿ ਸਾਡੇ ਗੁਰੂ ਨਾਨਕ ਨਗਰ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਪਾਣੀ ਬਹੁਤ ਗੰਦਾ ਔਰ ਨਾਲੀਆਂ ਦੇ ਵਿੱਚ ਜਾਨਵਰ ਬਕੈਰਾ ਸਾਰੇ ਮਰੇ ਹੋਏ ਜੋ ਵੀ ਹੈਗੇ ਨੇ ਕੀੜੇ ਮਕੋੜੇ ਬਾਹਰ ਆਉਂਦੇ ਨੇ ਪਾਣੀ ਦੇ ਵਿੱਚ ਔਰ ਇਸ ਕਰਕੇ ਸਾਡੇ ਮਹੱਲੇ ਦਾ ਹੱਲ ਕੀਤਾ ਜਾਵੇ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਅਬੀਕ ਸਿੰਘ ਹੈ ਜੀ ਅੱਛਾ ਜੀ ਮੈਂ ਅਸੀਂ ਗੁਰੂ ਨਾਨਕ ਨਗਰ ਕੋਲਡ ਕਰਨਾ ਰੋਡ ਤੇ ਰਹਿਣ ਵਾਲੇ ਹਾਂ ਗੱਲ ਇਹ ਹੈ ਕਿ ਸਾਡੇ ਮੁਹੱਲੇ ਦੇ ਵਿੱਚ ਸੀਵਰੇਜ ਦਾ ਪਾਣੀ ਹੈ ਉਤ ਕਈ ਪਿਛਲੇ 6 ਮਹੀਨਿਆਂ ਤੋਂ ਸਾਡੀ ਗਲੀ ਤੋਂ ਪਾਣੀ ਫਿਰਦਾ ਹੈ ਪ੍ਰੋਬਲਮ ਇੱਥੋਂ ਤੱਕ ਆਈ ਖੜੀ ਹੈ ਕਿ ਲੋਕਾਂ ਦੇ ਘਰਾਂ ਅੰਦਰ ਜਿਹੜਾ ਪਾਣੀ ਉਹ ਗੰਦਾ ਪਾਣੀ ਤੁਰਿਆ ਫਿਰਦਾ ਹੈ ਬਾਰ-ਬਾਰ ਪ੍ਰਸ਼ਾਸਨ ਦੇ ਮੰਗ ਕਰਨ ਤੇ ਵੀ ਇੱਥੇ ਕਿਸੇ ਨੇ ਵੀ ਸਾਡੀ ਜੀ ਸਾਰਾ ਉਹ ਨਹੀਂ ਲਈ ਅਸੀਂ ਕਈ ਵਾਰ ਮੋਰ ਸੀਵਰੇਜ ਸਹਾਇਤਾ ਸੰਘਰਸ਼ ਕਮੇਟੀ ਬੈਨਰ ਥੱਲੇ ਵੀ ਤਕਰੀਬਨ 3-4 ਵਾਰੀ ਐਸਡੀਐਮ ਤੋਂ ਮੋਰ ਦੇ ਅੱਗੇ ਧਰਨਾ ਦਿੱਤਾ ਹੈ ਔਰ ਉਹ ਧਰਨਾ ਦੇਣ ਦੇ ਬਾਵਜੂਦ ਵੀ ਇਸ ਪ੍ਰਸ਼ਾਸਨ ਨੇ ਜਿਹੜੇ ਕਰਨਾ ਤੇ ਜੂਨੀ ਸਰਕੀ ਮਜ਼ਦੂਰ ਨਿਵਾਸ ਹੋਣਾ ਸੀ ਜਿਹੜਾ ਫੈਸਲਾ ਕੀਤਾ ਮੋਰਸੀ ਸੰਘਰਸ਼ ਕਮੇਟੀ ਵੱਲੋਂ ਇਸ ਮੱਲੇ ਸਬੰਧ ਨਾਲ ਅਸੀਂ ਘਟੋ ਘਟ ਇੱਕ ਧਰਨਾ ਛੋਟੇ ਮੋੜ ਇੱਕ ਮੋੜ ਕਲਾਂ ਔਰ ਇੱਕ ਧਰਨਾ ਬਸਤੀ ਵਿੱਚ ਦੇ ਕੇ ਹੁਣ ਸਾਨੂੰ ਸਖਤ ਕਦਮ ਚੁੱਕਣ ਦੀ ਕਿ ਮਜਬੂਰ ਹੋਣਾ ਪੈਣਾ ਹੈ ਇਥੋਂ ਤੱਕ ਕਿ ਜਾਂ ਤੁਹਾਨੂੰ ਸੜਕ ਜਮ ਕਰਨੀ ਪੈਣੀ ਹੈ ਜਾਂ ਫਿਰ ਮਜੂਰ ਨਿਵਾਸਨ ਨੂੰ ਐਸਟੀਐਮ ਦਫ਼ਤਰ ਨੂੰ ਗੇਟ ਨੂੰ ਜਾਂ ਜਿੰਦਾ ਲਾਉਣਾ ਪੈਣਾ ਹੈ ਸੋ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਲੋਕਾਂ ਦਾ ਧਿਆਨ ਬਿਮਾਰੀਆਂ ਦਾ ਧਿਆਨ ਰੱਖਦੇ ਹੋਏ ਇਹ ਸੀਵਰੇਜ ਦਾ ਕੋਈ ਠੋਸ ਪ੍ਰਬੰਧ ਕੀਤਾ ਜਾਵੇ ਤਾਂ ਕਿ ਜਿਹੜੇ ਲੋਕ ਇਥੋਂ ਦੀ ਜਿਹੜੀ ਤਰਾਂ ਤਰਾਂ ਦੀਆਂ ਪਿੰਪਾਂ ਪਰਿਵਾਰੀਆਂ ਫੈਰ ਰਹੀਆਂ ਨੇ ਉਹਨਾਂ ਤੋਂ ਬਚਿਆ ਜਾ ਸਕੇ ਔਰ ਪੰਜਾਬ ਸਰਕਾਰ ਦਾ ਜਿਹੜਾ ਸਾਡਾ ਅਸੀਂ ਐਮਐਲਏ ਚੁਣਿਆ ਸੀ ਐਮਐਲਏ ਸਾਹਿਬ ਸਾਨੂੰ ਕਿਤੇ ਦਿਖਾਈ ਨਹੀਂ ਦਿੰਦੇ ਪਤਾ ਨਹੀਂ ਕਿੱਧਰ ਚਲੇ ਗਏ ਉਹ ਲਾਪਤਾ ਹੋ ਗਏ ਇਸ ਲਈ ਅਸੀਂ ਪੰਜਾਬ ਸਰਕਾਰ ਤੋਂ ਸਾਡੇ ਐਮਐਲਏ ਸਾਹਿਬ ਤੋਂ ਡੀਸੀ ਸਾਹਿਬ ਤੋਂ ਅਸੀਂ ਇਹਦੇ ਸਾਹਿਬ ਤੋਂ ਮੰਗ ਕਰਦੇ ਆਂ ਕਿ ਤੁਰੰਤ ਕੋਈ ਜਲਦੀ ਤੋਂ ਜਲਦੀ ਐਕਸ਼ਨ ਲੈ ਕੇ ਜਿਹੜਾ ਉਹ ਸੀਵਲ ਸਿਸਟਮ ਨੂੰ ਸੁਧਾਰ ਕੀਤਾ ਜਾਵੇ ਜੀ ਨਾਮਾ ਟਟ ਪੈਂਗੇ ਪ੍ਰਦੀਪ ਕੌਰ ਜੀ ਕਿਵੇਂ ਦੋ ਦੇਖ ਲੈ ਤੁਹਾਡੇ ਸਾਡੇ ਦਾ ਜੀ ਬਹੁਤ ਬੁਰਾ ਹਾਲ ਹੈ ਮੁਹੱਲੇ ਗੁਰਨਾਨ ਕਿ ਨਗਰ ਚ ਇੱਕ ਵਾਰ ਅਸੀਂ ਸਰਕਾਰ ਨੂੰ ਇਹ ਕਹਿੰਨੇ ਇੱਕ ਵਾਰ ਸਾਡੇ ਆ ਕੇ ਮੌਕਾ ਦੇਖ ਜਾਣ ਆ ਕੇ ਸਾਡੀ ਗਲੀ ਦਾ ਹਾਲ ਦੇਖ ਲੈਣ ਵੀ ਕੀ ਹਾਲ ਹੋਇਆ ਪਿਆ ਜੇ ਉਹਨਾਂ ਨੇ ਇੱਥੇ ਰਹਿਣਾ ਹੋਵੇ ਨਾ 1 ਮਿੰਟ ਵੀ ਨਾ ਰਹਿਣਾ ਇੱਥੇ ਜਿਵੇਂ ਅਸੀਂ ਰਹੀ ਜਾਂਦੇ ਐਂ ਗੰਦ ਚ ਸਾਡੇ ਦਾ ਸਾਰੇ ਘਰਾਂ ਦਾ ਬੁਰਾ ਹਾਲ ਹੀ ਹੋਇਆ ਪਿਆ ਸਭ ਦੇ ਅੰਦਰ ਹੀ ਪਾਣੀ ਜਾ ਰਿਹਾ ਹੈਗਾ ਤੇ ਗਲੀਆਂ 'ਚੋਂ ਨੰਗਨ ਨੂੰ ਬਿਲਕੁਲ ਜਗ੍ਹਾ ਨਹੀਂ ਹੈਗੀ। ਅਸੀਂ ਬਹੁਤ ਦੁਖੀ ਹਾਂ, ਬਹੁਤ ਜ਼ਿਆਦੇ ਦੁਖੀ ਹਾਂ ਜੀ ਅਸੀਂ। ਪ੍ਰਸ਼ਾਸਨ ਨੂੰ ਮੰਗ ਨਹੀਂ ਕੀਤੀ ਅਸੀਂ ਬਾਰੇ। ਅਸੀਂ ਬਹੁਤ ਜ਼ਿਆਦਾ ਬਹੁਤ ਸਾਨੂੰ ਪੂਰਾ ਸਾਲ ਹੋ ਗਿਆ ਫਿਰਦਿਆ ਇਹਨੂੰ। ਦਫ਼ਤਰਾਂ 'ਚ ਜਾਂਦੇ ਆ ਧਰਨੇ ਲਾਉਂਦੇ ਆ ਸਾਡੇ ਜੈਂਸ। ਤੇ ਸਾਰੇ ਕਿਤੇ ਤੁਰੇ ਫਿਰਦੇ ਹੈਗੇ ਬਠਿੰਡੇ ਤੱਕ ਵੀ ਜਾਇਆ ਸਾਡੀ ਕੋਈ ਸੁਣਵਾਈ ਨਹੀਂ ਹੋਈ। ਗੱਲ ਹੀ ਨਹੀਂ ਬੰਦ ਹੋਈ। ਤੇ ਕੀ ਕਰੀਏ ਅਸੀਂ ਬਹੁਤ ਹੀ ਜ਼ਿਆਦੇ ਦੁਖੀ ਹੋਏ ਪਏ ਅਸੀਂ ਤਾਂ। ਜਦੋਂ ਪਾਣੀ ਜ਼ਿਆਦਾ ਭਰ ਜਾਂਦਾ ਇੱਕ ਅੱਧਾ ਟੈਂਕ ਲੈ ਕੇ ਜਾਂਦੇ ਆ ਭਰ ਕੇ ਪਾਣੀ ਦਾ ਨਹੀਂ ਤਾਂ ਕੋਈ ਵੀ ਨਹੀਂ ਆਉਂਦਾ ਇੱਥੇ ਦੇਖਣ ਵੀ ਨਹੀਂ ਆਉਂਦਾਗਾ ਅਸੀਂ ਤਾਂ ਬਸ ਇਹੀ ਕਹਿਨੇ ਆ ਵੀ ਸਾਡੇ ਤਾਂ ਆਹੀ ਸੀਵਰ ਦਾ ਹੱਲ ਪੂਰਾ ਕੀਤਾ ਜਾਵੇ ਤੇ ਸਾਰਾ ਸਾਡਾ ਸਿਸਟਮ ਸਾਡਾ ਗਲੀ ਦਾ ਸਾਰਾ ਵਧੀਆ ਕਰ ਦੇਣਾ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆਏ ਸੀ ਸੀਵਰ ਦੇ ਪਾਣੀ ਤੋਂ ਜੀ ਨਾਮਤਰੰਗ ਮੈਂ ਰਵਿੰਦਰ ਸਿੰਘ ਜੀ ਮੇਰਾ ਨਾਮ ਬਾਸੀ ਮੋੜ ਮੰਡੀ ਸ਼੍ਰੀ ਗੁਰੂ ਨਾਨਕ ਨਗਰ ਦਾ ਰਹਿਣ ਵਾਲਾ ਆ ਜੀ ਵਾਰਡ ਨੰਬਰ 4 ਦਾ ਮੇਰੇ ਮਹੱਲੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਜੀ ਸੀਵਰੇਜ ਦਾ ਪੀਣ ਵਾਲੇ ਪਾਣੀ ਦਾ ਪੀਣ ਵਾਲੇ ਪਾਣੀ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਜੀ ਮੈਂ ਮੇਰੇ ਵੱਲੋਂ ਮਹੱਲੇ ਵੱਲੋਂ ਬਾਰ ਬਾਰ ਜੀ ਬਲਜੀਤ ਸਿੰਘ ਐਕਸ਼ਨ ਨੂੰ বারবার ਬੇਨਤੀ ਕਰਨ ਦੇ باوجود ਵੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ ਮੇਰੀ ਸੀਐਮ ਸਾਹਿਬ ਕੋਲ ਇਹ ਹੀ ਬੇਨਤੀ ਹੈ ਵੀ ਸਾਡਾ ਮੋੜ ਮੋੜ ਹਲਕੇ ਦਾ ਐਮਐਲਏ ਨੂੰ ਬਦਲਿਆ ਜਾਵੇ ਉਹਦੀ ਜਗ੍ਹਾ ਤੇ ਹਲਕਾ ਇੰਚਾਰਜ ਲਾਇਆ ਜਾਵੇ ਤੇ ਬਲਜੀਤ ਸਿੰਘ ਐਕਸ਼ਨ ਸੀਵਰੇਜ ਬੋਰਡ ਤੇ ਜੇ ਮੇ ਅਜੇ ਸ਼ਰਮਾ ਇਹਦੇ ਵਿਰੁੱਧ ਕਾਰਵਾਈ ਕੀਤੀ ਜਾਵੇ ਜੋ ਕਿ ਇਹਨਾਂ ਨੂੰ ਪਤਾ ਲੱਗ ਜੇ ਵੀ ਕਿੰਨੇ ਲੋਕ ਔਖੇ ਨੇਗੇ ਤੇ ਤਾਂ ਜੋ ਕਿ ਸਾਡਾ ਇਹ ਸੀਵਰੇਜ ਦਾ ਮਸਲਾ ਹੱਲ ਕੀਤਾ ਜਾਵੇ ਨਿੱਕੇ ਨਿੱਕੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ ਨਿਕਲ ਲਾਈ ਇੱਕ ਹੋਰ ਆ ਜਾਂਦਾ ਸਾਨੂੰ ਕੋਈ ਹੋਰ ਆ ਨਹੀਂ ਜਾਂਦਾ ਤੇ ਬਾਲਾ ਬੁਰਾ ਹਾਲ ਹੈ ਨਿੱਕੇ ਨਿੱਕੇ ਬੱਚਿਆਂ ਦਾ ਬਜ਼ੁਰਗਾਂ ਦਾ ਲੀਡੀ ਦਾ ਜੀ ਸੋ ਮੇਰੀ ਸੀਐਮ ਸਾਹਿਬ ਕੋਲ ਇਹੀ ਬੇਨਤੀ ਹੈ ਕਿ ਇਹਨਾਂ ਅਫਸਰਾਂ ਵਿਰੁੱਧ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ ਜਿਹੜਾ ਸਮੱਸਿਆ ਕਿੱਲ ਜੀ ਚਿਰ ਤੋਂ ਚਿਰ ਤੋਂ ਆ ਕੋ ਦੇਖੋ ਇਹ ਸਾਡੇ ਕਈ ਸਮੱਸਿਆ ਬਹੁਤ ਚਿਰ ਤੋਂ ਹੈ ਜੀ ਘਟੋ ਘਟ ਜੀ ਮਹੀਨੇ ਵਾਂਗੂ ਹੋ ਗਿਆ ਜੀ ਜੋਦੀ ਸਾਡੇ ਸੜਕ ਬਣੀ ਹੈ ਮੈਂ ਜੇ ਜੀ ਨੂੰ ਬਾਰ ਬਾਰ ਬੇਨਤੀ ਕਰਦਾ ਵੀ ਇਹਦੇ ਵਿੱਚ ਉਹਨੇ ਜਦ ਸੜਕ ਬਣਾਈ ਸੀ ਉਹਦੇ ਵਿੱਚ ਉਹਨੇ ਬੰਨ ਲਾਇਆ ਸੀਗਾ ਮੈਂ ਇਹਨੂੰ ਕਹਿਆ ਵੀ ਖਲਵਾਇਆ ਜਾਵੇ ਸੁਣਦਾ ਨਹੀਂ ਕੋਈ ਸੁਣਵਾਈ ਨਹੀਂ ਕਰ ਰਿਹਾ ਬਲਜੀਤ ਸਿੰਘ ਐਕਸ਼ਨ ਤੇ ਜੇ ਲਖਨ ਸ਼ਰਮਾ ਤੋਂ ਮੇਰੀ ਤਾਂ ਇਹੀ ਬੇਨਤੀ ਹੈ ਵੀ ਇਹਨਾਂ ਬੇਕਾਰ ਅਫਸਰਾਂ 'ਵਰੁੱਧ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਘਰੇ ਭੇਜਿਆ ਜਾਵੇ ਤਾਂ ਜੋ ਕਿ ਹੋਰ मला जगह काम कर सकान देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर।